ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਜਿਨ੍ਹਾਂ ਨੂੰ ਸਤਿਕਾਰ ਦੇ ਨਾਲ ਭਾਈ ਸਾਹਿਬ ਸਾਰੇ ਹੀ ਆਖਦੇ ਸਨ। ਤੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਇਹਨਾਂ ਦਾ ਜੀਵਨ ਵੀ ਬਹੁਤ ਹੀ ਮਹਾਨ ਰਿਹਾ ਹੈ। ਇਹ ਬਹੁਤ ਹੀ ਆਧੁਨਿਕ ਯੁੱਗ ਵਿੱਚ ਪੈਦਾ ਹੋਏ ਮਹਾਨ ਗੁਰਸਿੱਖ ਨੇ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਸਮੇਂ ਜਿੱਥੇ ਨਾਮ ਬਾਣੀ ਦੇ ਨਾਲ ਲੋਕਾਂ ਨੂੰ ਜੋੜਿਆ, ਸੰਗਤਾਂ ਨੂੰ ਜੋੜਿਆ, ਉੱਥੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਇਹਨਾਂ ਦਾ ਪਰਸੋਂ ਜਨਮ ਦਿਹਾੜਾ ਸੀ ਸੱਤ ਜੁਲਾਈ ਨੂੰ। ਸਾਰੀਆਂ ਸੰਗਤਾਂ ਨੂੰ ਭਾਈ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਇਹਨਾਂ ਦਾ ਜਨਮ ਸੱਤ ਜੁਲਾਈ ਅਠਾਰਾਂ ਸੌ ਅਠੱਤਰ ਈਸਵੀ ਨੂੰ ਹੋਇਆ, ਪਿੰਡ ਨਾਰੰਗਵਾਲ, ਜ਼ਿਲ੍ਹਾ ਲੁਧਿਆਣੇ ਵਿਖੇ। ਇਹਨਾਂ ਦੇ ਪਿਤਾ ਜੀ ਦਾ ਨਾਮ ਸੀ ਭਾਈ ਨੱਥਾ ਸਿੰਘ ਜੀ ਤੇ ਮਾਤਾ ਜੀ ਮਾਤਾ ਪੰਜਾਬ ਕੌਰ ਜੀ। ਤੇ ਜਿਹੜੇ ਇਹਨਾਂ ਦੇ ਮਾਤਾ ਜੀ ਸਨ, ਮਾਤਾ ਪੰਜਾਬ ਕੌਰ ਜੀ, ਉਹ ਇੱਕ ਐਸੀ ਮਹਾਨ ਸ਼ਖਸੀਅਤ ਸਨ। ਉਹਨਾਂ ਦਾ ਪਿਛਲਾ ਪੇਕਾ ਪਰਿਵਾਰ ਜਿਹੜਾ ਸੀ ਉਹ ਭਾਈ ਭਗਤੂ ਜੀ, ਭਾਈ ਭਗਤੂ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਛੇਵੇਂ ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਤੇ ਸੱਤਵੇਂ ਪਾਤਸ਼ਾਹ ਦੇ ਸਮੇਂ ਹੋਏ ਨੇ। ਉਹਨਾਂ ਦੇ ਪਰਿਵਾਰ ਵਿੱਚੋਂ ਸੀ ਮਾਤਾ ਪੰਜਾਬ ਕੌਰ ਜੀ। ਤੇ ਪੂਰਾ ਪਰਿਵਾਰ ਹੀ ਬਹੁਤ ਹੀ ਗੁਰਮੁਖ ਸੀ, ਜਿੰਨਾ ਘਰ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦਾ ਜਨਮ ਹੋਇਆ। ਤੇ ਬਚਪਨ ਦੀ ਪੜ੍ਹਾਈ ਇਹਨਾਂ ਨੇ ਦਸਵੀਂ ਤੱਕ ਦੀ ਪੜ੍ਹਾਈ ਨਾਭੇ ਤੋਂ ਪਾਸ ਕੀਤੀ। ਉਸ ਤੋਂ ਬਾਅਦ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਇਹਨਾਂ ਨੇ ਐਫ ਸੀ ਕਾਲਜ ਲਾਹੌਰ ਤੋਂ ਬੀ ਏ ਦੀ ਪੜ੍ਹਾਈ ਉੱਨੀ ਸੌ ਈਸਵੀ ਵਿੱਚ ਕੰਪਲੀਟ ਕੀਤੀ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਹੈ ਸਹਾਇਕ ਇੱਕ ਕਰਮਚਾਰੀ ਦੇ ਤੌਰ, ਤਹਿਸੀਲਦਾਰ ਦੇ ਤੌਰ 'ਤੇ ਇਹਨਾਂ ਨੂੰ ਨੌਕਰੀ ਵੀ ਮਿਲੀ, ਸਰਕਾਰੀ ਤਹਿਸੀਲਦਾਰ ਬਣ ਗਏ ਸੰਨ ਉੱਨੀ ਸੌ ਦੇ ਵਿੱਚ ਬੀ ਏ ਦੀ ਪੜ੍ਹਾਈ ਕੰਪਲੀਟ ਕਰਨ ਤੋਂ ਬਾਅਦ। ਪਰ ਉਸ ਸਮੇਂ ਅੰਗਰੇਜ਼ਾਂ ਦੀ ਸਰਕਾਰ ਸੀ, ਪਰ ਇਹਨਾਂ ਨੂੰ ਸਰਕਾਰੀ ਕੰਮ ਜਲਦੀ ਕਰਕੇ ਰਾਸ ਨਹੀਂ ਆਇਆ। ਤਿੰਨ ਕੁ ਸਾਲਾਂ ਬਾਅਦ ਇਹਨਾਂ ਨੇ ਉਹ ਨੌਕਰੀ ਛੱਡ ਦਿੱਤੀ। ਫਿਰ ਉਹਨਾਂ ਨੇ, ਉਹਨਾਂ ਦਾ ਰੁਝਾਨ ਸੀ ਗੁਰਬਾਣੀ ਵੱਲ, ਗੁਰਮਤਿ ਵੱਲ, ਹਮੇਸ਼ਾ ਕੁਝ ਨਵਾਂ ਕਰਨ ਦੀ ਉਹਨਾਂ ਦੇ ਮਨ ਵਿੱਚ ਇੱਛਾ ਰਹਿੰਦੀ ਸੀ ਤੇ ਜਜ਼ਬਾ, ਜੋਸ਼, ਜਨੂੰਨ ਇਹਨਾਂ ਦੇ ਅੰਦਰ ਸ਼ੁਰੂ ਤੋਂ ਹੀ ਸੀ, ਕਿਉਂਕਿ ਇਹਨਾਂ ਦੇ ਮਾਤਾ ਪਿਤਾ ਵੀ, ਮਾਤਾ ਅਤੇ ਪਿਤਾ ਜੀ ਇਹਨਾਂ ਦੇ ਬਹੁਤ ਵੱਡੇ ਵਿਦਵਾਨ ਵੀ ਸਨ। ਕਈ ਸਕੂਲਾਂ ਵਿੱਚ ਉਹ ਐਜ਼ ਏ ਪ੍ਰਿੰਸੀਪਲ ਤੱਕ ਰਹਿ ਚੁੱਕੇ ਸਨ। ਹਿੰਦੀ, ਉਰਦੂ, ਫਾਰਸੀ, ਅੰਗਰੇਜ਼ੀ, ਇਹਨਾਂ ਸਾਰੀਆਂ ਭਾਸ਼ਾਵਾਂ ਦੇ ਬਹੁਤ ਵੱਡੇ ਗਿਆਨੀ ਸਨ ਇਹਨਾਂ ਦੇ ਪਿਤਾ ਜੀ ਨੱਥਾ ਸਿੰਘ ਜੀ। ਤੇ ਜਿਸ ਦਾ ਅਸਰ ਇਹਨਾਂ 'ਤੇ ਵੀ ਹੋਇਆ।
ਤੇ ਇਹਨਾਂ ਨੂੰ ਵੀ ਬਹੁਤ ਗੁਰਬਾਣੀ ਦੀ ਭਾਸ਼ਾਵਾਂ ਦੀ ਸਿੱਖਿਆ ਇਹਨਾਂ ਦੇ ਪਿਤਾ ਜੀ ਨੇ ਖੁਦ ਹੀ ਦਿੱਤੀ। ਤੇ ਸੰਨ ਉੱਨੀ ਸੌ ਚਾਰ ਵਿੱਚ ਇਹਨਾਂ ਨੇ ਆਪਣੇ ਪਿੰਡ ਦੇ ਲਾਗੇ, ਤਹਿਸੀਲ ਫਿਲੌਰ ਲੁਧਿਆਣੇ ਲਾਗੇ, ਉੱਥੇ ਇੱਕ ਪਿੰਡ ਹੈ ਬਕਾਪੁਰ, ਉੱਥੇ ਇੱਕ ਵਾਰ ਅੰਮ੍ਰਿਤ ਸੰਚਾਰ ਹੋਇਆ ਸੰਨ ਸੋਲਾਂ ਉੱਨੀ ਸੌ ਤਿੰਨ ਵਿੱਚ। ਤੇ ਉਸ ਸਥਾਨ 'ਤੇ ਇਹਨਾਂ ਨੇ ਅੰਮ੍ਰਿਤ ਛਕਿਆ ਤੇ ਨਾਲ ਇਹਨਾਂ ਦੇ ਪੈਂਤੀ ਹੋਰ ਨਾਲ ਗੁਰਮੁਖਾਂ ਨੇ ਅੰਮ੍ਰਿਤ ਛਕਿਆ ਤੇ ਉਹਨਾਂ ਨੂੰ ਪ੍ਰੇਰ ਕੇ ਲੈ ਕੇ ਆਏ ਸਨ ਭਾਈ ਸਾਹਿਬ ਰਣਧੀਰ ਸਿੰਘ ਜੀ ਕਿ ਸਾਨੂੰ ਅੰਮ੍ਰਿਤ ਛਕਣਾ ਚਾਹੀਦਾ। ਤੇ ਜਿਨ੍ਹਾਂ ਵਿੱਚੋਂ ਇੱਕ ਮੁਸਲਮਾਨ ਵੀਰ ਵੀ ਸੀ। ਭਾਵ ਕਿ ਵੇਖੋ ਇਤਨਾ ਪ੍ਰਭਾਵ ਉਹਨਾਂ ਦੀ ਜਵਾਨੀ ਵੇਲੇ ਸੀ, ਉਹਨਾਂ ਦੀ ਗੱਲ ਕਰਨ ਦੇ ਨਾਲ, ਲੋਕਾਂ ਨੂੰ ਪ੍ਰਭਾਵਿਤ ਕਰਨ ਦੇ ਨਾਲ ਕਿ ਇੱਕ ਮੁਸਲਮਾਨ ਵੀਰ ਨੂੰ ਵੀ ਜਿਹੜਾ ਸੀ ਪ੍ਰੇਰਿਤ ਕਰਕੇ ਲਿਆ ਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਨੂੰ ਗੁਰਮਤਿ ਬਾਰੇ, ਗੁਰ ਇਤਿਹਾਸ ਬਾਰੇ, ਸਿੱਖੀ ਬਾਰੇ ਦੱਸਿਆ ਤੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ। ਤੇ ਭਾਈ ਸਾਹਿਬ ਫਿਰ ਇਹਨਾਂ ਨੇ, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਇਹਨਾਂ ਦਾ ਫਿਰ ਜਦੋਂ ਅੰਮ੍ਰਿਤ ਛਕ ਲਿਆ ਇਹਨਾਂ ਨੇ, ਤੇ ਫਿਰ ਇਹਨਾਂ ਦਾ ਨਿਤਨੇਮ ਬਣ ਗਿਆ, ਬਾਣੀ ਪੜ੍ਹਨਾ, kirtan ਸਰਵਣ ਕਰਨਾ, ਸੁਣਨਾ। ਤੇ ਫਿਰ ਇਹਨਾਂ ਨੇ ਦਮਦਮਾ ਸਾਹਿਬ ਵਿਖੇ ਸੰਨ ਉੱਨੀ ਸੌ ਅੱਠ ਵਿੱਚ ਪੰਚ ਖਾਲਸਾ ਦੀਵਾਨ ਦੀ ਨੀਂਹ ਰੱਖੀ। ਇਹ ਇਹਨਾਂ ਨੇ ਜਿਹੜਾ ਸੀ ਇੱਕ ਸੰਸਥਾ ਤਿਆਰ ਕੀਤੀ, ਸ਼ੁਰੂਆਤ ਕੀਤੀ ਇਸ ਦੀ। ਤੇ ਗੁਰਮਤਿ ਦਾ ਪ੍ਰਚਾਰ ਕਰਨਾ ਇਹਨਾਂ ਦੇ ਨਾਲ ਦੇ ਸਾਥੀਆਂ ਨੇ ਮਿਲ ਕੇ ਬਹੁਤ ਤੇਜ਼ੀ ਦੇ ਨਾਲ, ਇਹਨਾਂ ਦੇ ਅੰਦਰ ਹਮੇਸ਼ਾ ਇਹੀ ਉਮੰਗ ਰਹਿੰਦੀ ਸੀ ਕਿ ਮੈਂ ਗੁਰਮਤਿ ਦਾ ਪ੍ਰਚਾਰ ਕਰਾਂ, ਵੱਧ ਤੋਂ ਵੱਧ ਲੋਕਾਂ ਨੂੰ, ਸੰਗਤਾਂ ਨੂੰ ਜੋੜਾਂ। ਤੇ ਸੰਨ ਉੱਨੀ ਸੌ ਚੌਦਾਂ ਦੀ ਇਤਿਹਾਸ 'ਤੇ ਆਪ ਜੀ ਨੂੰ ਪਤਾ ਹੀ, ਉੱਨੀ ਸੌ ਚੌਦਾਂ ਵਿੱਚ ਜਦੋਂ ਸੀਸਗੰਜ ਸਾਹਿਬ ਦਿੱਲੀ ਵਿੱਚ ਜਦੋਂ ਗੁਰੂ ਘਰ ਦੀ ਦੀਵਾਰ ਤੋੜ ਦਿੱਤੀ ਸੀ ਅੰਗਰੇਜ਼ਾਂ ਨੇ, ਉਸ ਸਮੇਂ ਵੀ ਉੱਥੇ ਭਾਣਾ ਵਰਤਿਆ ਸੀ। ਤੇ ਉਸ ਸਮੇਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਇਹਨਾਂ ਨੇ ਵੀ ਵਿੱਚ ਉਸ ਸਿੱਖਾਂ ਦੇ ਰੋਸ਼ ਵਿੱਚ ਨਾਲ ਹਿੱਸਾ ਲਿਆ ਦਿੱਲੀ ਵਿੱਚ ਆ ਕੇ ਅੰਗਰੇਜ਼ਾਂ ਦੇ ਖਿਲਾਫ। ਤੇ ਅੰਗਰੇਜ਼ਾਂ ਨੇ ਫਿਰ ਉਸ ਸਮੇਂ ਬੜੀ ਅੱਤ ਕੀਤੀ ਸੀ, ਬੜੀ ਸਖਤ ਕਾਰਵਾਈ ਕੀਤੀ। ਤੇ ਇਸ ਦਿਨ ਤੋਂ ਬਾਅਦ ਫਿਰ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦਾ ਅੰਗਰੇਜ਼ਾਂ ਦੇ ਖਿਲਾਫ ਹਮੇਸ਼ਾ ਲਈ ਪੱਕਾ ਮਨ ਬਣ ਗਿਆ ਕਿ ਇਹ ਅੰਗਰੇਜ਼ ਸਾਡੇ ਦੇਸ਼ ਦੇ ਹਿੱਤ ਵਾਸਤੇ ਨਹੀਂ, ਬਲਕਿ ਸਾਡੇ ਦੇਸ਼ ਲਈ ਹਮੇਸ਼ਾ ਨੁਕਸਾਨ ਪਹੁੰਚਾਉਣ ਵਾਲੇ। ਉਸ ਦਿਨ ਤੋਂ ਉਹਨਾਂ ਦੇ ਅੰਦਰ ਕ੍ਰਾਂਤੀਕਾਰੀ ਲਹਿਰ ਭਾਈ ਸਾਹਿਬ ਦੇ ਅੰਦਰ ਵੀ ਜਿਹੜੀ ਸੀ ਪੈਦਾ ਹੋ ਗਈ। ਤੇ ਉਹਨਾਂ ਨੇ ਵੀ ਜਿੰਨੇ ਵੀ ਕ੍ਰਾਂਤੀਕਾਰੀ ਉਸ ਸਮੇਂ ਸਿੰਘ ਸਨ ਜਾਂ ਫਿਰ ਹੋਰ ਵੀ ਸਾਰੇ ਲੱਗੇ ਹੋਏ ਸਨ ਕਿ ਇਸ ਦੇਸ਼ ਦੀ ਆਜ਼ਾਦੀ ਵਾਸਤੇ, ਕਰਤਾਰ ਸਿੰਘ ਸਰਾਭਾ ਹੋਰੀ, ਕਰਤਾਰ ਸਿੰਘ ਝੱਬਰ, ਹੋਰ ਜਿੰਨੇ ਵੀ ਗੁਰਮੁਖ ਪਿਆਰੇ ਸਨ ਜਿਹੜੇ ਨਾਲ ਨਾਲ ਗੁਰੂ ਘਰਾਂ ਦੀ ਸੰਭਾਲ ਸੇਵਾ ਸੁਚੱਜੀ ਕਰਵਾ ਰਹੇ ਸਨ, ਨਾਲ ਕ੍ਰਾਂਤੀਕਾਰੀ ਵੀ ਅੰਦੋਲਨ ਵੀ ਕਰ ਰਹੇ ਸਨ, ਉਹਨਾਂ ਦੇ ਨਾਲ ਫਿਰ ਭਾਈ ਸਾਹਿਬ ਵੀ ਨਾਲ ਸ਼ਾਮਲ ਹੋ ਗਏ। ਉੱਨੀ ਸੌ ਪੰਦਰਾਂ ਵਿੱਚ ਕੀ ਹੋਇਆ, ਉਹਨਾਂ ਦੇ ਸਾਥੀਆਂ ਨੇ, ਕ੍ਰਾਂਤੀਕਾਰੀ ਜਿਹੜੇ ਸਾਥੀ ਸਨ, ਉਹਨਾਂ ਨੇ ਚਾਹਿਆ ਸੀ ਕਿ ਫਿਰੋਜ਼ਪੁਰ ਉਸ ਸਮੇਂ ਉੱਥੇ ਛਾਉਣੀ ਸੀ ਅੰਗਰੇਜ਼ਾਂ ਦੀ ਅਤੇ ਉਸ 'ਤੇ ਹਮਲਾ ਕਰਨਾ ਸੀ, ਅਤੇ ਉਹਨਾਂ ਵਿੱਚ ਇਹ ਵੀ ਸ਼ਾਮਲ ਸਨ ਅਤੇ ਇਹਨਾਂ ਦੇ ਚਾਲੀ ਪੰਜਾਹ ਸਿੰਘਾਂ ਨੇ ਮਿਲ ਕੇ ਉਹ ਛਾਉਣੀ 'ਤੇ ਅੰਗਰੇਜ਼ਾਂ ਦੀ 'ਤੇ ਹਮਲਾ ਕਰਨਾ ਸੀ, ਨੁਕਸਾਨ ਪਹੁੰਚਾਉਣਾ ਸੀ। ਪਰ ਉਹ ਜਿਹੜੀ ਸੀ ਇਹਨਾਂ ਦੀ ਸਕੀਮ ਫੇਲ ਹੋ ਗਈ ਅਤੇ ਅੰਗਰੇਜ਼ਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਕ੍ਰਾਂਤੀਕਾਰੀਆਂ ਨੇ ਸਾਡੇ 'ਤੇ ਹਮਲਾ ਕਰਨਾ, ਅਤੇ ਫਿਰ ਅੰਗਰੇਜ਼ਾਂ ਨੇ ਜਿੰਨੇ ਵੀ ਇਹਨਾਂ ਦੇ ਆਗੂ ਸਿੰਘ ਸਨ ਉਹਨਾਂ ਨੂੰ ਸਾਰਿਆਂ ਨੂੰ ਫੜਨਾ ਸ਼ੁਰੂ ਕਰ ਦਿੱਤਾ। ਉਹਨਾਂ ਵਿੱਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਵੀ ਸ਼ਾਮਲ ਸਨ, ਇਹਨਾਂ ਨੂੰ ਵੀ ਫੜ ਲਿਆ ਗਿਆ ਅੰਗਰੇਜ਼ਾਂ ਨੇ। ਇਹਨਾਂ ਨੂੰ ਜਿਹੜਾ ਸੀ ਸੰਨ ਉੱਨੀ ਸੌ ਸੋਲਾਂ ਵਿੱਚ ਇਹਨਾਂ ਨੂੰ ਫਿਰ ਕੈਦ ਕਰ ਦਿੱਤਾ। ਬੜੀ ਲੰਮੀ ਸਜ਼ਾ ਹੋਈ, ਉੱਨੀ ਸੌ ਸੋਲਾਂ ਤੋਂ ਲੈ ਕੇ ਉੱਨੀ ਸੌ ਤੀਹ ਤੱਕ ਚੌਦਾਂ ਸਾਲ ਤੱਕ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਜੇਲ੍ਹ ਵਿੱਚ ਰਹੇ। ਅਤੇ ਇਸ ਦੌਰਾਨ ਇਹਨਾਂ ਦੇ ਨਾਲ ਫਿਰ ਬਹੁਤ ਘਟਨਾਵਾਂ, ਸਖਤ ਸਜ਼ਾਵਾਂ ਵੀ ਇਹਨਾਂ ਨੂੰ ਮਿਲੀਆਂ, ਤਸੀਹੇ ਵੀ ਮਿਲੇ, ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ। ਨਾ ਉੱਥੇ ਵੀ ਲੋਕਾਂ ਨੇ ਜਿੰਨੇ ਵੀ ਨਾਲ ਕੈਦੀ ਸਨ ਉਹਨਾਂ ਨੂੰ ਵੀ ਨਾਮ ਬਾਣੀ ਦੇ ਨਾਲ ਜੋੜਦੇ ਸਨ ਅਤੇ ਆਪ ਵੀ ਬਾਣੀ ਪੜ੍ਹਦੇ, ਨਾਲ ਦਿਆਂ ਨੂੰ ਵੀ ਬਾਣੀ ਪੜ੍ਹਾਉਂਦੇ। ਅਖੀਰ ਜਦੋਂ ਇਹਨਾਂ ਦੀ ਉੱਨੀ ਸੌ ਤੀਹ ਵਿੱਚ ਜਦੋਂ ਇਹਨਾਂ ਨੂੰ ਰਾਹਤ ਮਿਲੀ, ਇਹਨਾਂ ਦਾ ਜੇਲ੍ਹ ਤੋਂ ਇਹਨਾਂ ਦੀ ਰਿਹਾਈ ਹੋਈ, ਉਸ ਸਮੇਂ ਅਖੀਰਲਿਆਂ ਦਿਨਾਂ ਵਿੱਚ ਇਹਨਾਂ ਦੀ ਉਸ ਸਮੇਂ ਭਾਈ ਭਗਤ ਭਗਤ ਸਿੰਘ ਜੀ, ਜਿਹੜੇ ਆਪਣੇ ਦੇਸ਼ ਦੇ ਬਹੁਤ ਵੱਡੇ ਕ੍ਰਾਂਤੀਕਾਰੀ ਹੋਏ ਨੇ, ਸਰਦਾਰ ਭਗਤ ਸਿੰਘ, ਉਹਨਾਂ ਦੇ ਨਾਲ ਆਖਰੀ ਦਿਨਾਂ ਵਿੱਚ ਮੁਲਾਕਾਤ ਹੋਈ। ਅਤੇ ਭਗਤ ਸਿੰਘ ਜਿਹੜਾ ਜਿਨ੍ਹਾਂ ਨੂੰ ਨਾਸਤਿਕ ਵੀ ਕਿਹਾ ਜਾਂਦਾ, ਕਈ ਲੋਕ ਆਖਦੇ ਨੇ, ਅਤੇ ਉਹਨਾਂ ਨੂੰ ਆਸਤਿਕ ਬਣਾਉਣ ਵਿੱਚ, ਸਿੱਖੀ ਵਿੱਚ ਮੁੜ ਸ਼ਾਮਲ ਕਰਨ ਵਿੱਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਦਾ ਬਹੁਤ ਵੱਡਾ ਯੋਗਦਾਨ ਸੀ। ਇਹਨਾਂ ਨੇ ਉਹਨਾਂ ਨੂੰ ਫਿਰ ਆਪਣੇ ਧਰਮ ਦੀ, ਪਿਛਲੇ ਇਤਿਹਾਸਾਂ ਦੀ, ਜਿੰਨੀਆਂ ਵੀ ਯੋਧਿਆਂ ਦੀਆਂ ਉਹਨਾਂ ਨੂੰ ਕਹਾਣੀਆਂ ਸੁਣਾਈਆਂ। ਉਸ ਦੇ ਬਾਅਦ ਹੀ ਭਗਤ ਸਿੰਘ ਦਾ ਮਨ ਬਦਲਿਆ ਸੀ। ਕਹਿੰਦੇ ਕਿ ਅਖੀਰਲੇ ਦਿਨਾਂ ਵਿੱਚ ਭਗਤ ਸਿੰਘ ਜਿਹੜਾ ਸੀ ਉਸਨੇ ਵੀ ਕੇਸ ਰੱਖ ਲਏ ਸਨ, ਕਿਉਂਕਿ ਉਸ ਨੂੰ ਸਮਝ ਆ ਗਈ ਸੀ ਕਿ ਸਾਡਾ ਪਿਛਲਾ ਇਤਿਹਾਸ ਬੜਾ ਵਡਮੁੱਲਾ ਹੈ। ਇਹੀ ਇਸੇ ਲਈ ਆਪਾਂ ਕਹਿੰਦੇ ਹਾਂ ਕਿ ਆਪ ਨੂੰ ਆਪਣੇ ਬਜ਼ੁਰਗਾਂ ਦਾ ਇਤਿਹਾਸ ਪੜ੍ਹਨਾ ਚਾਹੀਦਾ ਹੈ, ਤਾਂ ਹੀ ਸਾਡੇ ਬੱਚੇ ਆਉਣ ਵਾਲੇ ਕੇਸ ਕਟਾ ਲੈਂਦੇ ਨੇ, ਨਸ਼ਿਆਂ ਵਿੱਚ ਲੱਗ ਜਾਂਦੇ ਨੇ, ਮਾੜੇ ਪਾਸੇ ਚਲੇ ਜਾਂਦੇ ਨੇ। ਇਹਦਾ ਕਾਰਨ ਕੀ ਹੁੰਦਾ? ਉਹਨਾਂ ਨੂੰ ਪਤਾ ਹੀ ਨਹੀਂ ਸਾਡੇ ਵੱਡਿਆਂ ਨੇ ਸਾਡੇ ਲਈ ਕੀਤਾ ਕੀ ਹੈ, ਕੀ ਕੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ। ਸੋ ਭਗਤ ਸਿੰਘ ਨੂੰ ਵੀ ਸੱਚ ਦਾ ਸਿੱਧਾ ਰਾਹ ਵਿਖਾਉਣ ਵਾਸਤੇ, ਵੈਸੇ ਤਾਂ ਭਗਤ ਸਿੰਘ ਜੀ ਬਹੁਤ ਜਿਹੜੇ ਨੇ ਵੱਡੇ ਕ੍ਰਾਂਤੀਕਾਰੀ ਹੋਏ ਨੇ, ਪਰ ਧਰਮ ਦੇ ਬਾਰੇ ਉਹਨਾਂ ਨੂੰ ਬਹੁਤ ਘੱਟ ਗਿਆਨ ਸੀ, ਅਤੇ ਇਹ ਜਿਹੜਾ ਗਿਆਨ ਸੀ ਉਹਨਾਂ ਨੂੰ ਭਗਤ ਸਿੰਘ ਨੂੰ ਇਹ ਰਣਧੀਰ ਸਿੰਘ ਜੀ ਹੋਰਾਂ ਨੇ ਦਿੱਤਾ ਅਤੇ ਉਹਨਾਂ ਨੂੰ ਧਰਮ ਦੇ ਨਾਲ ਜੋੜਿਆ। ਅਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਰਿਹਾਅ ਹੋਏ, ਫਿਰ ਇਹਨਾਂ ਨੇ ਬਾਹਰ ਆ ਕੇ ਅਨੇਕਾਂ ਕਿਤਾਬਾਂ, ਪੁਸਤਕਾਂ ਲਿਖੀਆਂ। ਆਪ ਜੀ ਨੇ ਪੜ੍ਹੀਆਂ ਵੀ ਹੋਣੀਆਂ, ਚਾਲੀ ਤੋਂ ਵੱਧ ਕਿਤਾਬਾਂ ਇਹਨਾਂ ਦੀਆਂ ਲਿਖੀਆਂ ਨੇ, ਛਪੀਆਂ ਵੀ ਬਾਅਦ ਵਿੱਚੋਂ, ਜੇਲ੍ਹ ਚਿੱਠੀਆਂ ਲਿਖੀਆਂ ਨੇ ਇਹਨਾਂ ਨੇ। ਸਾਰਾ ਜੋ ਵੀ ਇਤਿਹਾਸ ਇਹਨਾਂ ਨਾਲ ਵਾਕਿਆ, ਸਾਰੀਆਂ ਚੀਜ਼ਾਂ ਇਹਨਾਂ ਨੇ ਆਪਣੇ ਹੱਥੀਂ ਕਲਮ ਨਾਲ ਲਿਖੀਆਂ ਅਤੇ ਨਾਲ ਫਿਰ kirtan ਕਰਦੇ ਸਨ, akhand kirtan, ਅਖੰਡ ਪਾਠ ਕਰਨੇ। ਅਖੀਰ ਸੰਨ ਉੱਨੀ ਸੌ ਇਕਾਹਠ ਵਿੱਚ ਭਾਰਤ ਦੀ ਆਜ਼ਾਦੀ ਤੋਂ ਬਾਅਦ ਤਕਰੀਬਨ ਤੇਰ੍ਹਾਂ ਚੌਦਾਂ ਸਾਲਾਂ ਬਾਅਦ ਫਿਰ ਸੋਲਾਂ ਅਪ੍ਰੈਲ ਉੱਨੀ ਸੌ ਇਕਾਹਠ ਵਿੱਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਅਕਾਲਾ ਅਕਾਲ ਚਲਾਣਾ ਕਰ ਗਏ। ਅਤੇ ਉਸ ਸਮੇਂ ਫਿਰ ਇਹਨਾਂ ਨੇ ਜਿਨ੍ਹਾਂ ਦੇ ਜਿੰਨੇ ਵੀ ਅਗਾਂਹ ਇਹਨਾਂ ਦੇ ਨਾਲ ਦੇ ਸਾਥੀ ਸਨ, ਉਹਨਾਂ ਨੇ ਇਹਨਾਂ ਦੀ ਚਲਾਈ ਹੋਈ ਜਿਹੜੀ ਮਰਿਆਦਾ ਸੀ ਅਖੰਡ ਕੀਰਤਨੀਆਂ ਵਾਲੀ, ਉਹਨਾਂ ਨੂੰ ਜਾਰੀ ਰੱਖਿਆ ਅਤੇ ਅਖੰਡ kirtan ਇਹ ਹਮੇਸ਼ਾ ਹੀ ਕਰਦੇ ਸਨ ਕਿ ਉਸ ਪਰਮੇਸ਼ਰ ਦੇ ਨਾਮ ਵਿੱਚ ਸਾਨੂੰ ਅਖੰਡਤਾ ਦੇ ਨਾਲ ਜੁੜਨਾ ਚਾਹੀਦਾ, ਭਾਵੇਂ ਅਖੰਡ ਪਾਠ ਹੋਵੇ, akhand kirtan ਹੋਵੇ, ਸਿਮਰਨ ਵੀ ਅਖੰਡ ਹੋਣਾ ਚਾਹੀਦਾ ਹੈ, ਕਦੇ ਖੰਡਿਤ ਨਹੀਂ ਹੋਣਾ ਚਾਹੀਦਾ। ਹਰ ਸਮੇਂ ਵਾਹਿਗੁਰੂ ਦਾ ਸਿਮਰਨ ਨਾਮ ਚੱਲਦਾ ਰਹਿਣਾ ਚਾਹੀਦਾ। ਸੋ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਬਹੁਤ ਹੀ ਮਹਾਨ ਸ਼ਖਸੀਅਤ ਸਨ। ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਆਪਣੇ ਜੀਵਨ ਨੂੰ ਗੁਰਬਾਣੀ ਦੇ ਨਾਲ ਵੀ ਜੋੜਨਾ ਹੈ, ਸਮਾਜ ਦੇ ਨਾਲ ਵੀ ਜੋੜਨਾ ਹੈ, ਜੀਵਨ ਤਾਂਹੀਓ ਸਫਲ ਬਣਨਾ। ਇਹੀ ਸਾਨੂੰ ਗੁਰੂਆਂ ਨੇ ਅਤੇ ਗੁਰੂਆਂ ਦੀ ਬਾਣੀ ਨੇ ਸਾਨੂੰ ਸਿਖਾਇਆ। ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।